ਚੱਲ ਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਆਈ ਸੀ ਜੀ ਪਾਰਕ 'ਚ। ਮੇਰੇ ਨਾ ਬਾਡੀ 'ਚ ਇਨਫੈਕਸ਼ਨ ਜ਼ਿਆਦਾ ਹੋ ਗਈ, ਜਿੱਦਾਂ ਢਿੱਡ 'ਚ ਨਾ ਤੇਜ਼ਾਬ ਵਗੈਰਾ ਜ਼ਿਆਦਾ ਬਣਦਾ। ਕੁਛ ਵੀ ਖਾ ਲਾਂ, ਚਾਹ ਪਾਣੀ ਤਾਂ ਮੈਂ ਛੱਡਤਾ, ਮਤਲਬ ਪਾਣੀ ਵੀ ਪੀ ਲਾਂ ਤਾਂ ਵੀ ਮੈਨੂੰ ਉਲਟੀ। ਫਿਰ ਮੈਂ ਇਹਦੇ ਕਰਕੇ ਨਾ ਥੋੜ੍ਹੇ ਥੋੜ੍ਹੇ ਗੇੜੇ ਦੇਈ ਜਾਂਦੀ ਹੁੰਦੀ ਹਾਂ। ਜੇ ਮਾੜੀ ਮੋਟੀ ਕੋਈ ਚੀਜ਼ ਖਾ ਲਵਾਂ ਨਾ, ਬੈਠਦੀ ਨਹੀਂ, ਜੇ ਪੈ ਜਾਂ ਉਲਟੀ ਉਲਟੀ ਉਲਟੀ। ਇਹ ਤਕਰੀਬਨ ਮੈਨੂੰ ਇੱਕ ਮਹੀਨੇ ਤੋਂ ਇਹੀ ਚੱਲਦਾ। ਦਵਾਈ ਲੈ ਲਓ ਤਾਂ ਠੀਕ ਆ, ਨਹੀਂ ਫਿਰ ਹੁਣ ਥੋੜ੍ਹੇ ਜਿਹੇ ਦਿਨ ਹੋ ਗਏ ਦਵਾਈ ਵੀ ਕੋਈ ਕੰਮ ਨਹੀਂ ਕਰਦੀ। ਅਤੇ ਮੈਂ ਆਉਣ ਲੱਗੀ ਸੀ ਪਾਰਕ। ਆਹ ਦੇਖੋ ਜੀ ਕਾਲੂ ਦੇ ਹਾਲ। ਇਹ ਕਾਲੂ ਨਾ ਮੇਰੇ ਨਾਲ ਹੀ ਰਹਿੰਦਾ। ਇਹ ਜੇ ਮੈਂ ਇਹਨੂੰ ਘਰੋਂ ਦਰਵਾਜ਼ਾ ਖੋਲ੍ਹਾਂ, ਇਹਦੀ ਤਾਂ ਪੂੰਛ ਹਿੱਲਣ ਲੱਗ ਜਾਂਦੀ ਆ। ਜੇ ਮੈਂ ਘਰੋਂ ਕਿਤੇ ਬਾਹਰ ਜਾਵਾਂ, ਇਹਦੀ ਤਾਂ ਮਤਲਬ ਨਾਲੇ ਭੱਜ ਲੈਣਾ ਇਹਨੇ। ਜਦੋਂ ਗੱਡੀ ਆਉਣੀ ਆ, ਇਹਨੇ ਤਾਂ ਕੋਲ ਖੜ੍ਹ ਜਾਣਾ। ਹੁਣ ਤੁਸੀਂ ਆਪ ਦੇਖਿਓ, ਦੇਖੋ ਇਹਦੇ ਹਾਲ। ਮੈਂ ਹਜੇ ਕਿਹਾ ਵੀ ਨਹੀਂ ਮੈਂ ਘਰ ਨੂੰ ਜਾਣਾ, ਪਹਿਲਾਂ ਪੂੰਛ ਚੱਕ ਕੇ ਤੁਰ ਪਿਆ। ਮੇਰੀ ਗੱਲ ਸੁਣੀ ਕਾਲੂ, ਗੱਲ ਸੁਣੀ। ਤੂੰ ਉੱਥੇ ਬੈਠਾ ਤੀ ਜਦ ਮੈਂ ਹੁਣ ਉਰੇ ਆਈ ਹਾਂ ਪਾਰਕ 'ਚ ਵੀ ਮੈਂ 2 ਮਿੰਟ ਧੁੱਪ 'ਚ ਬੈਠੇ ਮੈਂ, ਤੂੰ ਮੇਰੇ ਨਾਲੇ ਕਾਹਤੇ ਆਇਆ? ਓ ਹੈਲੋ, ਮੈਨੂੰ ਲੱਗਦਾ ਮਰ ਗਿਆ ਕਾਲੂ। ਹੈਗਾ ਹੈਗਾ ਵਾ, ਕਿੱਥੇ ਮਰ ਗਿਆ ਇਹ, ਕਿੱਥੇ ਮਰ ਜੂਗਾ ਕਾਲੂ? ਦੇਖੀ ਮੇਰੇ ਕਨੀ, ਮੈਂ ਬੁਲਾਉਣੀ ਆ ਤੈਨੂੰ। ਕੋਈ ਨਾ ਫਿਰ, ਕੋਈ ਨਾ, ਹੁਣ ਤੈਨੂੰ ਚੀਜ਼ੀ ਨਹੀਂ ਦੇਣੀ ਕਦੇ ਵੀ। ਅਰੇ ਚੀਜ਼ੀ ਦੇ ਨਾਂ ਨੂੰ ਕੰਨ ਖੜੇ ਕਰ ਲਏ। ਚੱਲ ਮੈਂ ਜਾਨੀ ਆ, ਚੰਗਾ। ਇਹ ਲੱਡੂ, ਇਹ ਲੱਡੂ, ਤੂੰ ਉੱਥੇ ਆਰਾਮ ਨਾਲ ਸੋਈ ਪਈ ਸੀ, ਆ ਪੂੰਛ ਤੇਰੀ ਜਦੇ ਹਿੱਲਣ ਲੱਗ ਜਾਂਦੀ ਹੈ ਜਦ ਤੂੰ ਮੈਨੂੰ ਦੇਖਣ ਲੱਗ ਜਾਣਾ। ਗੋਗਲੀਏ, ਇਹ ਗੋਗਲੀਏ, ਮੈਂ ਤਾਂ ਚਾਹਨੀ ਆ। ਓਏ ਲਓ ਜੀ, ਇਹ ਚੌਧਰੀ ਨਾਲੇ ਤਿਆਰ ਹੋ ਜਾਂਦਾ, ਨਾਲੇ ਮਾਰਾਂ ਇੱਕ ਥੱਪੜ ਮੂਹਰੇ ਲੈ। ਉਹ ਮੈਂ ਰਹਿਣਾ ਹਜੇ ਉਰੇ, ਉਹ ਧੁੱਪ 'ਚ ਬੈਠੂੰਗੀ। ਸਿੱਧਾ ਘਰ ਮੂਹਰੇ ਖੜੂਗਾ ਜਾ ਕੇ ਹੁਣ। ਜਾ ਜਾ, ਤੂੰ ਇਕੱਲਾ ਹੀ ਜਾ। ਇਹ ਉਹ ਬਹਿ ਗਿਆ ਨਾ।